ਹਾਂਜੀ, ਸਾਡੇ ਵੀਰ ਦਾ ਨਿਰਮਲ ਦਾ ਜਿਹੜਾ ਅੱਜ ਘਰ ਦੀ ਜਿਹੜੀ ਛੱਤ ਪਾਈ ਆ ਮਕਾਨ ਦੀ, ਤੇ ਉਸ ਤੋਂ ਬਾਅਦ ਜਿਹੜਾ ਆਪਣਾ ਵਿਹਾਰ ਹੁੰਦਾ ਗਾ ਚਿਣਾਈ ਵਾਲੀ ਮਿਸਤਰੀਆਂ ਦਾ, ਉਹਨਾਂ ਦਾ ਜਿਹੜਾ ਵਿਹਾਰ ਕਰਨ ਲੱਗਿਆ। ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਤੇ ਸਾਡੇ ਸਾਰੇ ਪਰਿਵਾਰ ਵੱਲੋਂ ਸਾਰੇ ਵੀਰਾਂ ਦਾ ਧੰਨਵਾਦ, ਜਿੰਨੇ ਵੀ ਛੱਤ ਤੇ ਪਹੁੰਚੇ ਸੀਗੇ। ਸਾਡੇ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਜਿਹੜਾ ਉਹਨਾਂ ਨੇ ਬਹੁਤ ਲੰਬਾ ਸਮਾਂ ਡਿਊਟੀ ਨਿਭਾਈ, ਸਾਰੇ ਰਿਸ਼ਤੇਦਾਰ ਸਾਡੇ ਕੋਲ ਰਹੇ। ਤੇ ਸਾਡੇ ਵੀਰ ਬੂਟਾ ਸਿੰਘ ਗਿੱਲ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਸਾਰੇ ਵੀਰਾਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਹੈਂਡਲ ਕੀਤਾ। ਤੇ ਸਤਿਕਾਰਯੋਗ ਸਾਡੀ ਵੱਡੀ ਭਰਜਾਈ ਭਾਬੀ ਮਨਪ੍ਰੀਤ ਕੌਰ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਸਾਰਾ ਘਰ ਹੈਗਾ ਇਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਮਕਾਨ ਦੇ ਵਿੱਚ ਜਿੰਨੇ ਵੀ ਮਿਸਤਰੀ ਜਾਂ ਚਿਣਾਈ ਵਾਲੇ ਕੰਮ ਕਰਦੇ ਸੀ, ਉਹਨਾਂ ਦਾ ਖਿਆਲ ਰੱਖਿਆ, ਰੋਟੀ ਪਾਣੀ ਦਾ ਪ੍ਰਬੰਧ ਕੀਤਾ। ਤੇ ਆਜੋ ਬਾਈ, ਹੁਣ ਆਪਾਂ ਕਰਦੇ ਹਾਂ ਜਿਹੜਾ ਵਿਹਾਰ ਆ, ਤੇ ਆਜੋ ਅੱਗੇ। ਤੇ ਕੌਣ ਸੀ? ਦੱਸੋ, ਦੱਸੋ, ਨਾਂ ਦੱਸੋ। ਸਾਡੀ ਸਤਿਕਾਰਯੋਗ ਜਸਵੀਰ ਕੌਰ ਮਾਸੀ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜਾ ਸਾਰੇ ਪਰਿਵਾਰ ਨੂੰ ਅੱਗੇ ਇਹ ਰਲ ਮਿਲ ਕੇ ਸਾਰੇ ਨੂੰ ਚਲਾ ਰਹੇ ਨੇ। ਸਾਡੀਆਂ ਭੈਣਾਂ ਦਾ ਜੇ ਕੋਈ ਵੀ ਨਾਂ ਲੈਣ ਕਿੰਨਿਓ ਰਹਿ ਗਿਆ, ਸਾਡੇ ਰਿਸ਼ਤੇਦਾਰ ਦਾ ਜਾਂ ਭੈਣ ਭਾਈ ਦਾ, ਗੁੱਸਾ ਨਾ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਜੋ ਤੁਸੀਂ ਵਧੀਆ ਖੁਸ਼ੀ ਦੇ ਨਾਲ ਜਿਹੜਾ ਇਹ ਪ੍ਰੋਗਰਾਮ ਕਰਨਾ। ਕਿਹੜੇ ਕਿਹੜੇ ਪਾਸੇ ਉਹ ਕਰਨਾ ਗਾ? ਇਹ 'ਚ ਪਾਣੀ ਹੁੰਦਾ? ਹਾਂਜੀ, ਇੱਕ ਜਿਹੜੇ ਆਪਣੇ ਵਿਹਾਰ ਹੁੰਦੇ ਆ, ਇਹ ਇੱਧਰਲੇ ਕਮਰੇ 'ਚ ਹੀ ਹੈ ਨਾ, ਆਹ ਕਮਰੇ ਦੇ ਕੋਨੇ 'ਚ ਰੱਖ ਲਓ ਉੱਥੇ। ਚੜ੍ਹਦਾ ਆ ਸਿਪ ਦਾ ਕਿਹੜੇ ਪਾਸੇ ਕਿਵੇਂ ਕਰਨਾ ਦਾ ਕੋਈ ਚੱਕਰ ਨਹੀਂ ਹੁੰਦਾ। ਤੇ ਹਾਂਜੀ, ਜਿਹੜਾ ਇਹ ਵਿਹਾਰ ਹੁੰਦਾ ਗਾ ਆਪਣਾ, ਇੱਕ ਘੜਾ ਭਰ ਕੇ ਪਾਣੀ ਦਾ ਜਿਹੜਾ ਛੱਤ ਦੇ ਨੀਚੇ ਰੱਖਣਾ ਹੁੰਦਾ ਗਾ ਮਕਾਨ ਪੈਣ ਤੋਂ ਬਾਅਦ, ਜਿਵੇਂ ਵੀ ਪਰੰਪਰਾ ਚੱਲ ਰਹੀਆਂ ਨੇ ਪੁਰਾਣੇ ਸਮੇਂ ਦੀਆਂ, ਉਸੇ ਤਰ੍ਹਾਂ ਜਿਹੜੇ ਵਿਹਾਰ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਰਾਹੀਂ ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਇਦਾਂ ਦੇ ਵਿਹਾਰ ਹੁੰਦੇ ਨੇ ਤੇ ਪੁਰਾਣੇ ਸਮੇਂ ਨੂੰ ਅੱਜ ਵੀ ਜਿਹੜਾ ਕਾਇਮ ਰੱਖਿਆ ਹੋਇਆ, ਤਾਜ਼ਾ ਰੱਖਿਆ ਹੋਇਆ ਗਾ। ਤੇ ਇਸ ਵੀਡੀਓ ਰਾਹੀਂ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਦੱਸੋ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜੇ ਇਦਾਂ ਦੇ ਪ੍ਰੋਗਰਾਮ ਕੀਤੇ ਹੋਏ ਨੇ। ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਜਿਵੇਂ ਬਾਈ ਦਾ ਅੱਜ ਸਾਡੇ ਨਿਰਮਲ ਦਾ ਮਕਾਨ ਬਣਿਆ, ਇਸੇ ਤਰ੍ਹਾਂ ਜਿਹੜੇ ਵੀਰ ਮਕਾਨ ਪਾਉਣ ਕਿੰਨਿਓ ਰਹਿੰਦੇ ਆ, ਉਹਨਾਂ ਦੇ ਵੀ ਮਕਾਨ ਇਸੇ ਤਰ੍ਹਾਂ ਪੈਣ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਜਿੰਨੀਆਂ ਵੀ ਸਾਡੀਆਂ ਚਾਚੀਆਂ, ਤਾਈਆਂ, ਮਾਵਾਂ, ਭੈਣਾਂ ਨੇ, ਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀਆਂ ਭੈਣਾਂ ਨੇ ਜਿਹੜੀਆਂ ਆਪਣੇ ਝੂਲੇ ਲੈ ਕੇ ਆਈਆਂ ਨੇ, ਲਸਣ ਝੂਲੇ, ਤੇ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂ, ਬੱਤੀ ਨੀਚੇ ਨੂੰ ਕਰ ਦਿਓ। ਹਾਂ, ਤੇ ਸਾਰੇ ਵੀਰ ਤੁਸੀਂ ਦੇਖਿਆ ਹੋਣਾ ਇਸ ਵੀਡੀਓ ਦੇ ਵਿੱਚ, ਕਿਉਂਕਿ ਅਸੀਂ ਲਾਈਵ।